ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸਿੱਖਾਂ ਦੇ ਮੋਢੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ। ਸੋ ਸਾਧ ਸੰਗਤ ਜੀ, ਪਿਛਲੀ ਸਾਖੀਆਂ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਜਗਤ ਜਲੰਦੇ ਨੂੰ ਤਾਰਦੇ ਹੋਏ ਕੀ ਕੀ ਗੁਰੂ ਜੀ ਨੇ ਸੰਗਤਾਂ ਨੂੰ ਉਪਦੇਸ਼ ਦਿੱਤੇ, ਕੀ ਕੀ ਸਿੱਖਿਆਵਾਂ ਦਿੱਤੀਆਂ ਤੇ ਕੀ ਕੀ ਕੌਤਕ ਕੀਤੇ। ਸੰਗਤ ਜੀ, ਜੋ ਵੀਰ ਭੈਣ ਇਸ ਚੈਨਲ ਤੇ ਨਵੇਂ ਹਨ, ਉਹ ਕਿਰਪਾ ਕਰਕੇ ਸਾਖੀ ਦੀ ਲੜੀ ਨੂੰ ਜੋੜਨ ਵਾਸਤੇ ਪਿਛਲੀਆਂ ਸਾਖੀਆਂ ਨੂੰ ਜ਼ਰੂਰ ਸਰਵਣ ਕਰ ਲੈਣ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ ਜੀ। ਸੋ ਆਓ ਸੰਗਤ ਜੀ, ਉਸ ਅਕਾਲ ਪੁਰਖ ਨੂੰ ਯਾਦ ਕਰਦੇ ਹੋਏ ਅੱਜ ਦੀ ਸਾਖੀ ਸ਼ੁਰੂ ਕਰਦੇ ਹਾਂ। ਅੱਜ ਦੀ ਸਾਖੀ ਦਾ ਟੌਪਿਕ ਹੈ ਕਰਤਾਰਪੁਰ ਵਸਾਉਣਾ। ਜਗਤ ਫੇਰੀਆਂ ਕਰਨ ਉਪਰੰਤ ਗੁਰੂ ਜੀ ਨੇ ਆਪਣੀ ਉਮਰ ਦੇ ਆਖਰੀ 18 ਸਾਲ ਕਰਤਾਰਪੁਰ ਸਾਹਿਬ ਵਿਖੇ ਹੱਥੀਂ ਖੇਤੀ ਕਰਦਿਆਂ ਗੁਜ਼ਾਰੇ। ਜਦੋਂ ਜਗਨਨਾਥਪੁਰੀ ਤੋਂ ਪੰਜਾਬ ਵੱਲ ਨੂੰ ਮੁੜੇ ਅਤੇ 1508 ਈਸਵੀ ਵਿੱਚ ਸੁਲਤਾਨਪੁਰ ਲੋਧੀ ਪਹੁੰਚੇ, ਉਸ ਵੇਲੇ ਮਾਤਾ ਸੁਲੱਖਣੀ ਜੀ ਆਪਣੇ ਦੋਹਾਂ ਸਾਹਿਬਜ਼ਾਦਿਆਂ ਨਾਲ ਆਪਣੇ ਪੇਕੇ ਪਿੰਡ ਪੱਖੋਕੇ ਰੰਧਾਵੇ ਰਹਿੰਦੇ ਸਨ। ਗੁਰੂ ਜੀ ਨੇ ਉਹਨਾਂ ਵਾਸਤੇ ਕੋਈ ਟਿਕਾਣਾ ਆਦਿ ਬਣਾਉਣ ਦੀ ਸੋਚੀ। ਆਪ ਲਾਹੌਰ ਤੋਂ ਰਾਵੀ ਦੇ ਸੱਜੇ ਕੰਢੇ ਦੇ ਨਾਲ ਨਾਲ ਤੁਰੇ ਆਏ ਅਤੇ ਪੱਖੋਕੇ ਰੰਧਾਵੇ ਦੇ ਦੂਜੇ ਪਾਰ ਇੱਕ ਰਮਣੀਕ ਥਾਂ ਵੇਖੀ। ਇਹ ਲਾਹੌਰ ਦੇ ਮੁਸਲਮਾਨ ਕਰੋੜੀਆ ਦੀ ਜ਼ਮੀਨ ਸੀ। ਪਹਿਲਾਂ ਤਾਂ ਕਰੋੜੀਆ ਔਖਾ ਹੋਇਆ, ਪਰ ਜਦੋਂ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਅਨਮੋਲ ਬਚਨ ਸੁਣੇ ਤਾਂ ਚਰਨੀਂ ਢਹਿ ਪਿਆ। ਸਿੱਖ ਬਣਿਆ ਤੇ ਬੇਨਤੀ ਕੀਤੀ, "ਹਜ਼ੂਰ, ਮੇਰੀ ਜ਼ਮੀਨ ਵਿੱਚ ਨਗਰ ਵਸਾਓ। ਇਹ ਜ਼ਮੀਨ ਮੈਂ ਆਪ ਜੀ ਦੀ ਭੇਟਾ ਕਰਦਾ ਹਾਂ।" ਗੁਰੂ ਜੀ ਨੇ ਪ੍ਰਵਾਨ ਕਰ ਲਿਆ ਅਤੇ ਕਰਤਾਰਪੁਰ ਨਗਰ ਦੀ ਨੀਂਹ ਰੱਖ ਦਿੱਤੀ। ਛੇਤੀ ਹੀ ਕਾਫੀ ਉਸਾਰੀ ਦੇ ਕੰਮ ਹੋ ਗਏ। ਥੋੜ੍ਹੇ ਚਿਰ ਪਿੱਛੋਂ ਗੁਰੂ ਜੀ ਦੇ ਮਾਤਾ-ਪਿਤਾ ਵੀ ਉੱਥੇ ਆ ਗਏ ਸਨ।
ਤਲਵੰਡੀ ਦੀ ਕਾਫ਼ੀ ਹੋਰ ਵਸੋਂ ਵੀ ਇਸ ਜਗ੍ਹਾ ਤੇ ਆ ਗਈ ਤੇ ਬਲਵੰਡ ਜੀ ਅਤੇ ਭਾਈ ਮਰਦਾਨਾ ਜੀ ਵੀ ਆਪਣੇ ਪਰਿਵਾਰ ਸਮੇਤ ਇੱਥੇ ਆ ਗਏ ਸਨ। ਗੁਰੂ ਜੀ ਨੇ ਲੋਕਾਂ ਦੇ ਤਨ ਮਨ ਦੀ ਤ੍ਰਿਪਤੀ ਲਈ ਦੁੱਧ, ਮੱਖਣ ਅਤੇ ਲੰਗਰ ਅਤੇ ਸਵੇਰ ਸ਼ਾਮ ਦਾ ਨਾਮ ਸਿਮਰਨ, ਕੀਰਤਨ ਆਦਿ ਦਾ ਪ੍ਰਵਾਹ ਚਲਾ ਦਿੱਤਾ। ਗੁਰੂ ਜੀ ਤਾਂ 1522 ਈਸਵੀ ਤੱਕ ਦੱਖਣ, ਉੱਤਰ ਅਤੇ ਪੱਛਮ ਦੀ ਉਦਾਸੀਆਂ ਕਰਦੇ ਰਹੇ। ਨਾਲ ਦੀ ਨਾਲ ਕਰਤਾਰਪੁਰ ਦੀਆਂ ਰੌਣਕਾਂ ਵੀ ਵਧਦੀਆਂ ਰਹੀਆਂ। 1522 ਈਸਵੀ ਤੋਂ ਗੁਰੂ ਜੀ ਲਗਾਤਾਰ ਬਹੁਤਾ ਕਰਕੇ ਕਰਤਾਰਪੁਰ ਹੀ ਰਹੇ। ਇੱਥੇ ਹੀ ਭਾਈ ਲਹਿਣਾ ਜੀ 1532 ਈਸਵੀ ਵਿੱਚ ਗੁਰੂ ਜੀ ਨੂੰ ਮਿਲਣ ਆਏ ਅਤੇ ਉਹਨਾਂ ਦੇ ਹੀ ਹੋ ਕੇ ਰਹਿ ਗਏ। ਆਮ ਤੌਰ ਤੇ ਗੁਰੂ ਜੀ ਉਹਨਾਂ ਨੂੰ ਆਪ ਹੀ ਕਹਿੰਦੇ ਹੁੰਦੇ ਸਨ ਕਿ ਖਡੂਰ ਜਾ ਕੇ ਆਪਣੇ ਪਰਿਵਾਰ ਦੀ ਵੀ ਸਾਰ ਲੈ ਆਓ। ਹੋਰ ਅਨੇਕ ਕਾਰਜਾਂ ਤੋਂ ਛੁੱਟ ਕਰਤਾਰਪੁਰ ਵਿਖੇ ਇੱਕ ਗੁਰ ਗਿਆਨ ਟਕਸਾਲ ਵੀ ਸਥਾਪਿਤ ਕੀਤੀ ਸੀ, ਜਿਸ ਵਿੱਚ ਗੁਰਬਾਣੀ ਦੇ ਉਤਾਰੇ, ਜੋ ਇੱਕ ਮੁੱਖ ਕਾਰਜ ਸੀ, ਭਾਈ ਲਹਿਣਾ ਜੀ ਦੀ ਦੇਖ ਰੇਖ ਵਿੱਚ ਕੀਤੇ ਜਾਂਦੇ ਸਨ। ਇੱਥੇ ਹੀ ਗੁਰੂ ਜੀ ਨੇ ਆਪਣੀ ਬਾਣੀ ਨੂੰ ਤਰਤੀਬ ਦਿੱਤੀ ਅਤੇ ਹੋਰ ਬਾਣੀਆਂ ਦੀ ਰਚਨਾ ਵੀ ਕੀਤੀ। ਲੰਗਰ ਵਿੱਚ ਸਾਰੇ ਇੱਕ ਥਾਂ ਬੈਠ ਕੇ ਲੰਗਰ ਛਕਦੇ, ਊਚ ਨੀਚ ਦਾ ਕੋਈ ਖਿਆਲ ਨਾ ਕੀਤਾ ਜਾਂਦਾ। ਜਿੱਥੇ ਬ੍ਰਾਹਮਣ ਲੋਕ ਨੀਵੀਂ ਜਾਤ ਦੇ ਬੰਦਿਆਂ ਦੇ ਨਾਲ ਲੱਗ ਕੇ ਹੀ ਭਿੱਟੇ ਜਾਂਦੇ ਸਨ, ਗੁਰੂ ਜੀ ਦੇ ਲੰਗਰ ਵਿੱਚ ਕੋਈ ਉੱਚੀ ਨੀਵੀਂ ਜਾਤ ਦਾ ਕੋਈ ਭੇਦ ਭਾਵ ਨਹੀਂ ਸੀ। ਸਾਰੇ ਇਨਸਾਨਾਂ ਦੀ ਜਾਤ ਇਨਸਾਨੀਅਤ ਸੀ। ਨਾ ਹੀ ਕੋਈ ਹਿੰਦੂ, ਸਿੱਖ ਜਾਂ ਮੁਸਲਮਾਨ ਵਿੱਚ ਵਿਤਕਰਾ ਕੀਤਾ ਜਾਂਦਾ ਸੀ। ਗੁਰੂ ਜੀ ਨੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਸਾਰੇ ਮਨੁੱਖ ਹੀ ਉਹਨਾਂ ਦਾ ਭਾਈਚਾਰਾ ਹਨ ਅਤੇ ਜਾਤ ਪਾਤ ਦਾ ਕੋਈ ਭੇਦ ਭਾਵ ਨਹੀਂ ਸੀ। ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਕਿ ਕੋਈ ਵਿਹਲੜ ਲੰਗਰ ਨਾ ਛਕੇ। ਸਭ ਦੀ ਡਿਊਟੀ ਲੱਗੀ ਹੋਈ ਸੀ, ਜਿਵੇਂ ਲੰਗਰ ਪਕਾਉਣਾ, ਥਾਂ ਦੀ ਸਫਾਈ ਕਰਨੀ, ਬਰਤਨ ਸਾਫ਼ ਕਰਨੇ, ਖੇਤਾਂ ਵਿੱਚ ਕੰਮ ਕਰਨਾ ਆਦਿ। ਗੁਰੂ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਾ ਆਉਂਦੀ। ਵੱਖ-ਵੱਖ ਸ਼ਰਧਾਲੂ ਬੜੇ ਚਾਅ ਨਾਲ ਗੁਰੂ ਜੀ ਦੇ ਭੰਡਾਰੇ ਵਿੱਚ ਭੇਟਾ ਦਿੰਦੇ। ਸੰਗਤਾਂ ਸਵੇਰੇ ਇਸ਼ਨਾਨ ਕਰਕੇ ਧਰਮਸ਼ਾਲ ਵਿੱਚ ਜੁੜ ਜਾਂਦੀਆਂ। ਜਪੁਜੀ ਸਾਹਿਬ ਦਾ ਪਾਠ ਅਤੇ ਆਸਾ ਦੀ ਵਾਰ ਦਾ ਕੀਰਤਨ ਆਦਿ ਹੁੰਦਾ। ਫਿਰ ਆਪਣੇ ਆਪਣੇ ਕੰਮੀਂ ਲੱਗ ਰਹਿੰਦੇ। ਸ਼ਾਮ ਨੂੰ ਫਿਰ ਸੋਧਰ ਦਾ ਪਾਠ ਹੁੰਦਾ ਅਤੇ ਸੌਣ ਵੇਲੇ ਸੋਹਿਲਾ ਸਾਹਿਬ ਦਾ ਪਾਠ ਕੀਤਾ ਜਾਂਦਾ। ਜਦ ਸੰਗਤਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਪੱਕੇ ਤੌਰ ਤੇ ਕਰਤਾਰਪੁਰ ਰਹਿਣ ਲੱਗ ਪਏ ਹਨ, ਤਾਂ ਉਹ ਗੁਰੂ ਜੀ ਦੇ ਦਰਸ਼ਨ ਕਰਨ ਅਤੇ ਵਿਚਾਰ ਸੁਣਨ ਲਈ ਵੱਡੀ ਗਿਣਤੀ ਵਿੱਚ ਆਉਣ ਲੱਗ ਪਈਆਂ। ਸਭ ਲੋਕ ਇੱਥੇ ਦਾ ਨਿੱਤ ਦਾ ਪ੍ਰੋਗਰਾਮ, ਲੰਗਰ, ਕਥਾ, ਕੀਰਤਨ ਆਦਿ ਵੇਖ ਕੇ ਅਤੇ ਗੁਰੂ ਜੀ ਦੇ ਵਿਚਾਰ ਸੁਣ ਕੇ ਨਿਹਾਲ ਹੁੰਦੇ ਸਨ। ਕਰਤਾਰਪੁਰ ਦੇ ਵਸਾਉਣ ਵਿੱਚ ਚੌਧਰੀ ਅਜਿੱਤਾ ਰੰਧਾਵਾ ਜੀ, ਦੋਦਾ ਜੀ ਅਤੇ ਕਰੋੜੀ ਮੱਲ ਜੀ ਨੇ ਬਹੁਤ ਯੋਗਦਾਨ ਪਾਇਆ। ਇੱਥੇ ਰਹਿੰਦਿਆਂ ਹੀ ਗੁਰੂ ਜੀ ਦੇ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਮਹਿਤਾ ਕਾਲੂ ਜੀ ਸੰਨ 1522 ਈਸਵੀ ਵਿੱਚ ਇਸ ਸੰਸਾਰ ਤੋਂ ਵਿਦਾ ਹੋਏ। ਭਾਈ ਮਰਦਾਨਾ ਜੀ ਦਾ ਦੇਹਾਂਤ ਵੀ ਸੰਨ 1534 ਈਸਵੀ ਨੂੰ ਇੱਥੇ ਹੀ ਹੋਇਆ। ਸੰਗਤ ਜੀ, ਸੈਦਪੁਰ ਤੋਂ ਚੱਲ ਕੇ ਗੁਰੂ ਜੀ ਵਾਪਸ ਕਰਤਾਰਪੁਰ ਪੁੱਜੇ। ਕਰਤਾਰਪੁਰ ਇੱਕ ਚੰਗੇ ਨਗਰ ਦੇ ਰੂਪ ਵਿੱਚ ਵਸਿਆ ਹੋਇਆ ਸੀ, ਜਿੱਥੇ ਗੁਰੂ ਜੀ ਦੇ ਸ਼ਰਧਾਲੂ ਸਿੱਖ ਹੀ ਰਹਿੰਦੇ ਸਨ। ਇਹ ਸਾਰੇ ਰਲ ਕੇ ਖੇਤੀ ਕਰਦੇ ਅਤੇ ਇੱਕ ਹੀ ਲੰਗਰ ਵਿੱਚੋਂ ਪ੍ਰਸ਼ਾਦਾ ਛਕਦੇ ਸਨ ਤੇ ਸਵੇਰੇ ਸ਼ਾਮ ਦੇ ਦੀਵਾਨ ਵਿੱਚ ਹਾਜ਼ਰੀ ਭਰਦੇ ਸਨ। ਇੱਥੇ ਗੁਰੂ ਜੀ ਨੇ ਗ੍ਰਹਿਸਤੀ ਵਾਲੇ ਕੱਪੜੇ ਪਾ ਲਏ ਸਨ। ਸ਼ਿਵਰਾਤਰੀ ਦੇ ਮੌਕੇ ਤੇ ਅਚਲ ਬਟਾਲਾ ਵਿਖੇ ਜੋਗੀਆਂ ਦਾ ਹਰ ਸਾਲ ਇੱਕ ਮੇਲਾ ਲੱਗਦਾ ਸੀ। ਇਸ ਮੇਲੇ ਵਿੱਚ ਜੋਗੀ ਲੋਕ ਕਈ ਕਿਸਮ ਦੀਆਂ ਕਰਾਮਾਤਾਂ ਦਿਖਾ ਲੋਕਾਂ ਨੂੰ ਭਰਮਾਉਂਦੇ ਅਤੇ ਉਹਨਾਂ ਦਾ ਸ਼ੋਸ਼ਣ ਕਰਦੇ ਸਨ। ਇਸ ਕਰਕੇ ਗੁਰੂ ਜੀ ਦਾ ਇਸ ਮੇਲੇ ਵਿੱਚ ਆਉਣਾ ਸੁਭਾਵਿਕ ਹੀ ਸੀ ਅਤੇ ਉਹ ਭਾਈ ਮਰਦਾਨੇ ਨੂੰ ਨਾਲ ਲੈ ਕੇ ਅਚਲ ਬਟਾਲੇ ਪਹੁੰਚ ਗਏ। ਗੁਰੂ ਜੀ ਇੱਕ ਸੰਘਣੀ ਬੇਰੀ ਥੱਲੇ ਬੈਠ ਗਏ ਅਤੇ ਇਲਾਹੀ ਬਾਣੀ ਦਾ ਕੀਰਤਨ ਆਰੰਭ ਕਰ ਦਿੱਤਾ। ਭਾਈ ਮਰਦਾਨਾ ਰਬਾਬ ਵਜਾ ਰਹੇ ਸਨ ਅਤੇ ਲੋਕਾਂ ਨੂੰ ਜਗਤ ਪ੍ਰਸਿੱਧ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਹੁੰਮ ਹੁਮਾ ਕੇ ਗੁਰੂ ਦੇ ਦੁਆਲੇ ਇਕੱਠੇ ਹੋ ਗਏ। ਗੁਰੂ ਜੀ ਨੇ ਲੋਕਾਂ ਨੂੰ ਉਪਦੇਸ਼ ਦਿੱਤਾ ਕਿ ਪ੍ਰਭੂ ਪ੍ਰਾਪਤੀ ਲਈ ਜੋਗੀ, ਸੰਨਿਆਸੀ, ਫਕੀਰ ਆਦਿ ਬਣਨ ਦੀ ਲੋੜ ਨਹੀਂ। ਗ੍ਰਹਿਸਤ ਵਿੱਚ ਰਹਿ ਕੇ ਵੀ ਮਾਇਆ ਤੋਂ ਨਿਰਲੇਪ ਹੋ ਕੇ ਪ੍ਰਭੂ ਭਗਤੀ ਦੁਆਰਾ ਪ੍ਰਭੂ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ।
ਜਦ ਜੋਗੀਆਂ ਨੇ ਲੋਕਾਂ ਦੀ ਭੀੜ ਗੁਰੂ ਜੀ ਦੇ ਦੁਆਲੇ ਵੇਖੀ ਤਾਂ ਤੁਸੀਂ ਉਦਾਸੀਆਂ ਵਾਲੇ ਕੱਪੜੇ ਛੱਡ ਕੇ ਅਤੇ ਗ੍ਰਹਿਸਤੀ ਵਾਲੇ ਕੱਪੜੇ ਪਾ ਕੇ ਚੰਗਾ ਨਹੀਂ ਕੀਤਾ। ਗੁਰੂ ਜੀ ਨੇ ਆਖਿਆ, ਭੰਗਰ ਨਾਥ, ਤੈਨੂੰ ਕਿਸੇ ਸਿਆਣੇ ਬਜ਼ੁਰਗ ਨੇ ਵੀ ਇਹ ਮੱਤ ਨਹੀਂ ਦਿੱਤੀ ਕਿ ਜਿਨ੍ਹਾਂ ਗ੍ਰਹਿਸਤੀਆਂ ਨੂੰ ਨਿੰਦਦੇ ਹੋ, ਫਿਰ ਉਹਨਾਂ ਦੇ ਘਰਾਂ ਤੋਂ ਹੀ ਮੰਗਣ ਜਾਂਦੇ ਹੋ। ਕੀ ਇਹ ਚੰਗੀ ਗੱਲ ਹੈ ਤੁਹਾਡੇ ਵਾਸਤੇ? ਉਧਰ ਭੰਗੜ ਨਾਥ ਦੇ ਚੇਲੇ ਅਤੇ ਸਾਥੀ ਲੋਕਾਂ ਨੂੰ ਭਰਮਾਉਣ ਲਈ ਤਰ੍ਹਾਂ ਤਰ੍ਹਾਂ ਦੀਆਂ ਕਰਾਮਾਤਾਂ ਦਿਖਾ ਰਹੇ ਸਨ ਅਤੇ ਗੁਰੂ ਜੀ ਦੀ ਨਿੰਦਾ ਕਰ ਕਰਕੇ ਲੋਕਾਂ ਨੂੰ ਭਰਮਾਉਣ ਦਾ ਯਤਨ ਕਰ ਰਹੇ ਸਨ। ਪਰ ਲੋਕਾਂ ਦੀ ਗੁਰੂ ਜੀ ਪ੍ਰਤੀ ਅਡੋਲ ਸ਼ਰਧਾ ਸੀ। ਇਸ ਲਈ ਸਿੱਧਾਂ ਦੀਆਂ ਕਰਾਮਾਤਾਂ ਦਾ ਲੋਕਾਂ ਉੱਤੇ ਕੋਈ ਅਸਰ ਨਾ ਹੋਇਆ। ਹਾਰ ਹੰਭ ਕੇ ਜੋਗੀ ਪੁਕਾਰ ਉੱਠੇ। ਭਾਈ ਗੁਰਦਾਸ ਜੀ ਦੇ ਸ਼ਬਦਾਂ ਵਿੱਚ ਇੰਜ ਲਿਖਿਆ ਹੈ, ਸਿੱਧ ਬੋਲਣ ਸੁਣ ਨਾਨਕਾ, ਤੋਹੇ ਜਗ ਨੋ ਕਿਆ ਕਰਾਮਾਤ ਦਿਖਾਈ। ਕੁਝ ਦਿਖਾਲੇ ਅਸਾਂ ਨੋ, ਤੋਹੇ ਕਿਉ ਢਿੱਲ ਅਵੇਹੀ ਲਾਈ। ਬਾਬਾ ਬੋਲੇ ਨਾਥ ਜੀ, ਅਸਾਂ ਤੇ ਵੇਖਣ ਜੋਗੀ ਵਸਤ ਨਾ ਕਾਈ। ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਅਹਿਰਾਈ। ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਾਹੀ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸ਼ਾਂਤ ਸਿੱਧਾਂ ਵਿੱਚ ਆਈ। ਜਿਣ ਮੇਲਾ ਸ਼ਿਵਰਾਤ ਦਾ, ਖਟ ਦਰਸ਼ਨ ਆਦੇਸ ਕਰਾਈ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸੰਗਤ ਜੀ, ਸਿੱਧਾਂ ਨਾਲ ਅਚੱਲ ਬਟਾਲੇ ਹੋਈ ਗੋਸ਼ਟ ਤੋਂ ਬਾਅਦ ਗੁਰੂ ਜੀ ਕਰਤਾਰਪੁਰ ਸਾਹਿਬ ਚਲੇ ਗਏ, ਜਿੱਥੇ ਉਹਨਾਂ ਨੇ ਸਿੱਧਾਂ ਨਾਲ ਹੋਈ ਗੋਸ਼ਟੀ ਦਾ ਖੁਲਾਸਾ ਸਵਾਲ ਜਵਾਬ ਦੇ ਰੂਪ ਵਿੱਚ ਲਿਖਿਆ। ਉਪਰੰਤ ਉਹਨਾਂ ਨੇ ਮੁਲਤਾਨ ਦੇ ਪੀਰਾਂ ਨਾਲ ਵਿਚਾਰ ਚਰਚਾ ਕਰਨ ਦਾ ਮਨ ਬਣਾਇਆ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਸ਼ਹਿਰ ਤੋਂ ਬਾਹਰ ਜਾ ਡੇਰਾ ਲਾਇਆ। ਮੁਲਤਾਨ ਦੇ ਪੀਰਾਂ ਨੂੰ ਪਤਾ ਲੱਗਾ ਤਾਂ ਉਹ ਗੁਰੂ ਜੀ ਨੂੰ ਮਿਲਣ ਆਏ। ਉਹਨਾਂ ਦੇ ਹੱਥ ਵਿੱਚ ਦੁੱਧ ਦਾ ਭਰਿਆ ਹੋਇਆ ਕਟੋਰਾ ਸੀ।
ਜਿਸ ਦਾ ਅਰਥ ਸੀ, ਇੱਥੇ ਪਹਿਲਾਂ ਹੀ ਕਾਫ਼ੀ ਪੀਰ ਫ਼ਕੀਰ ਹਨ ਤੇ ਹੋਰ ਧਾਰਮਿਕ ਲੋਕਾਂ ਦੇ ਇੱਥੇ ਸਮਾਉਣ ਦੀ ਗੁੰਜਾਇਸ਼ ਨਹੀਂ। ਗੁਰੂ ਜੀ ਨੇ ਦੁੱਧ ਦੇ ਕਟੋਰੇ ਵਿੱਚ ਚਮੇਲੀ ਦਾ ਫੁੱਲ ਰੱਖ ਦਿੱਤਾ ਅਤੇ ਇਹ ਕਟੋਰਾ ਲਿਆਉਣ ਵਾਲੇ ਸੇਵਕ ਨੂੰ ਆਖਿਆ ਕਿ ਇਸ ਨੂੰ ਵਾਪਸ ਉਸ ਪੀਰ ਨੂੰ ਦੇ ਦੇਵੋ ਜਿਸ ਨੇ ਇਹ ਭੇਜਿਆ ਹੈ। ਭਾਈ ਮਰਦਾਨਾ ਜੀ ਨੇ ਇਸ ਬਾਰੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਇਹ ਕੀ ਕੌਤਕ ਹੈ ਜੋ ਆਪ ਜੀ ਨੇ ਦੁੱਧ ਦੇ ਕਟੋਰੇ ਵਿੱਚ ਫੁੱਲ ਰੱਖ ਕੇ ਕੀਤਾ ਹੈ? ਗੁਰੂ ਜੀ ਨੇ ਦੱਸਿਆ ਕਿ ਇਹ ਉਹਨਾਂ ਦਾ ਅਰਥ ਸੀ ਕਿ ਇੱਥੇ ਪਹਿਲਾਂ ਹੀ ਬਹੁਤ ਪੀਰ ਫ਼ਕੀਰ ਹਨ ਤੇ ਇੱਥੇ ਕਿਸੇ ਹੋਰ ਧਾਰਮਿਕ ਬੰਦੇ ਦੇ ਰਹਿਣ ਦੀ ਗੁੰਜਾਇਸ਼ ਨਹੀਂ ਹੈ। ਚਮੇਲੀ ਦਾ ਫੁੱਲ ਰੱਖਣ ਦਾ ਅਰਥ ਇਹ ਸੀ ਕਿ ਅਸੀਂ ਕਿਸੇ ਦੀ ਥਾਂ ਮੱਲਣ ਨਹੀਂ ਆਏ, ਅਸੀਂ ਤਾਂ ਪਰਮਾਤਮਾ ਦਾ ਨਾਮ ਦੀ ਖੁਸ਼ਬੂ ਵੰਡਣ ਆਏ ਹਾਂ। ਕੁਝ ਸਮੇਂ ਬਾਅਦ ਵੱਡੇ ਵੱਡੇ ਪੀਰ ਫ਼ਕੀਰ ਵੀ ਗੁਰੂ ਜੀ ਨਾਲ ਵਿਚਾਰ ਚਰਚਾ ਕਰਨ ਲਈ ਆਉਣ ਲੱਗੇ। ਉਹਨਾਂ ਨੇ ਗੁਰੂ ਜੀ ਦੇ ਗ੍ਰਹਿਸਤੀ ਬਾਣੇ ਨੂੰ ਦੇਖ ਕੇ ਹੈਰਾਨੀ ਨਾਲ ਪੁੱਛਿਆ ਕਿ ਤੁਸੀਂ ਗ੍ਰਹਿਸਤੀ ਜਾਪਦੇ ਹੋ, ਤੁਹਾਡਾ ਸਾਡੇ ਨਾਲ ਕੀ ਮੇਲ ਹੈ? ਗੁਰੂ ਜੀ ਨੇ ਸਮਝਾਇਆ ਕਿ ਗ੍ਰਹਿਸਤ ਵਿੱਚ ਰਹਿੰਦੇ ਹੋਏ ਮੋਹ ਮਾਇਆ ਤਿਆਗ ਕੇ ਗ੍ਰਹਿਸਤੀ ਲੋਕਾਂ ਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਪੀਰ ਫ਼ਕੀਰ ਤੇ ਧਾਰਮਿਕ ਲੋਕ ਗ੍ਰਹਿਸਤੀਆਂ ਨੂੰ ਝੂਠੀਆਂ ਕਰਾਮਾਤਾਂ ਦਿਖਾ ਕੇ ਡਰਾਉਂਦੇ ਅਤੇ ਲੁੱਟਦੇ ਹਨ। ਇਸ ਤਰ੍ਹਾਂ ਉਹ ਆਪਣਾ ਇਹ ਜਨਮ ਤਾਂ ਅਜਾਈਂ ਗਵਾਉਂਦੇ ਹੀ ਹਨ, ਪਰਲੋਕ ਵੀ ਵਿਗਾੜ ਲੈਂਦੇ ਹਨ। ਕਿਰਤੀਆਂ ਤੋਂ ਮੰਗ ਕੇ ਖਾਣ ਵਾਲੇ ਧਾਰਮਿਕ ਨਹੀਂ ਕਹੇ ਜਾ ਸਕਦੇ, ਨਖਿੱਧ ਹੀ ਕਹੇ ਜਾ ਸਕਦੇ ਹਨ। ਉਲਟਾ ਤੁਹਾਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ ਤਾਂ ਜੋ ਤੁਸੀਂ ਰੱਬ ਦੀ ਦਰਗਾਹ ਵਿੱਚ ਕਬੂਲ ਹੋ ਸਕੋ। ਕੁਝ ਦਿਨ ਗੁਰੂ ਜੀ ਦੇ ਵਿਚਾਰ ਸੁਣਨ ਉਪਰੰਤ ਸਾਰੇ ਪੀਰ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਮੁਲਤਾਨ ਤੋਂ ਚੱਲ ਕੇ ਗੁਰੂ ਜੀ ਪਾਕਪਟਨ ਪਹੁੰਚੇ। ਉੱਥੇ ਉਹਨਾਂ ਨੇ ਬਾਬਾ ਸ਼ੇਖ ਫਰੀਦ ਜੀ ਦੇ ਉੱਤਰਾਧਿਕਾਰੀ ਤੋਂ ਫਰੀਦ ਜੀ ਦੀ ਬਾਣੀ ਦਾ ਇੱਕ ਉਤਾਰਾ ਲਿਆ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਦੇ ਸਮੇਂ ਉਸ ਵਿੱਚ ਸ਼ਾਮਲ ਕੀਤੀ ਗਈ।
ਸੋ ਆਓ ਸੰਗਤ ਜੀ, ਇਸ ਸਾਖੀ ਦੀ ਆਖਰੀ ਲੜੀ ਸਰਵਣ ਕਰਦੇ ਹਾਂ, ਜਿਸ ਦਾ ਟੌਪਿਕ ਹੈ ਜੋਤੀ ਜੋਤ ਸਮਾਉਣਾ। ਜਦੋਂ ਭਾਈ ਲਹਿਣਾ ਪਹਿਲੀ ਵਾਰ 1532 ਈਸਵੀ ਵਿੱਚ ਕਰਤਾਰਪੁਰ ਪੁੱਜੇ ਸਨ, ਗੁਰੂ ਜੀ ਨੇ ਉਦੋਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਕਿ ਉਹਨਾਂ ਦੀ ਗੱਦੀ ਦਾ ਵਾਰਸ ਆ ਗਿਆ ਹੈ। ਪਰੰਤੂ ਸਿੱਖਾਂ ਅਤੇ ਆਪਣੇ ਦੋਹਾਂ ਪੁੱਤਰਾਂ ਦਾ ਭੁਲੇਖਾ ਦੂਰ ਕਰਨ ਲਈ ਉਹਨਾਂ ਨੇ ਬਹੁਤ ਸਾਰੀਆਂ ਪ੍ਰੀਖਿਆਵਾਂ ਲਈਆਂ। ਅੰਤ ਵਿੱਚ ਜਦੋਂ ਇਹ ਸਿੱਧ ਹੋ ਗਿਆ ਕਿ ਭਾਈ ਲਹਿਣਾ ਜੀ ਹੀ ਗੁਰਗੱਦੀ ਦੇ ਹੱਕਦਾਰ ਹਨ, ਤਾਂ ਗੁਰੂ ਜੀ ਨੇ 14 ਜੂਨ 1539 ਈਸਵੀ ਨੂੰ ਭਾਈ ਲਹਿਣਾ ਜੀ ਨੂੰ ਗੁਰਗੱਦੀ ਦੀ ਬਖਸ਼ਿਸ਼ ਕਰਕੇ ਖਡੂਰ ਸਾਹਿਬ ਭੇਜ ਦਿੱਤਾ। ਆਖਿਰ 20 ਸਤੰਬਰ 1539 ਈਸਵੀ ਨੂੰ ਗੁਰੂ ਜੀ ਨੇ ਸੰਗਤ ਨੂੰ ਸੂਚਿਤ ਕਰ ਦਿੱਤਾ ਕਿ ਉਹਨਾਂ ਦਾ ਪਰਮ ਜੋਤ ਨਾਲ ਅਭੇਦ ਹੋਣ ਦਾ ਸਮਾਂ ਆ ਗਿਆ ਹੈ ਅਤੇ ਉਹਨਾਂ ਤੋਂ ਪਿੱਛੋਂ ਗੁਰੂ ਅੰਗਦ ਦੇਵ ਜੀ ਨੂੰ ਹੀ ਉਹਨਾਂ ਦਾ ਰੂਪ ਸਮਝਿਆ ਜਾਵੇ। ਗੁਰੂ ਜੀ ਇੱਕ ਚਾਦਰ ਲੈ ਕੇ ਲੇਟ ਗਏ। ਇਸ ਤਰ੍ਹਾਂ ਉਹਨਾਂ ਦੀ ਜੋਤੀ ਜੋਤ ਸਮਾਉਣ ਦੀ ਖਬਰ ਸਾਰੇ ਪਾਸੇ ਫੈਲ ਗਈ। ਜਿੱਥੇ ਸਿੱਖ ਸੰਗਤਾਂ ਗੁਰੂ ਜੀ ਨੂੰ ਆਪਣਾ ਗੁਰੂ ਮੰਨਦੀਆਂ ਸਨ, ਮੁਸਲਮਾਨ ਸ਼ਰਧਾਲੂ ਵੀ ਉਹਨਾਂ ਨੂੰ ਆਪਣਾ ਮੁਰਸ਼ਿਦ ਮੰਨਦੇ ਸਨ। ਜਿਵੇਂ ਗੁਰੂ ਜੀ ਨੇ ਵੇਈਂ ਦਾ ਉਪਦੇਸ਼ ਨਾ ਕੋ ਹਿੰਦੂ ਨਾ ਮੁਸਲਮਾਨ ਸੁਲਤਾਨਪੁਰ ਲੋਧੀ ਵਿਖੇ ਦਿੱਤਾ ਸੀ, ਉਹਨਾਂ ਦੀ ਨਿਗਾਹ ਵਿੱਚ ਹਿੰਦੂਆਂ, ਮੁਸਲਮਾਨਾਂ ਆਦਿ ਵਿੱਚ ਕੋਈ ਫਰਕ ਨਹੀਂ ਸੀ। ਸਾਰੇ ਉਸ ਇੱਕੋ ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ। ਇਸ ਕਰਕੇ ਸਾਰੇ ਉਹਨਾਂ ਨੂੰ ਸੱਚਾ ਰਸਤਾ ਦਿਖਾਉਣ ਵਾਲਾ ਸਤਿਗੁਰੂ ਪ੍ਰਵਾਨ ਕਰਦੇ ਸਨ। ਸਿੱਖ ਸੰਗਤਾਂ ਅਤੇ ਮੁਸਲਮਾਨਾਂ ਵਿੱਚ ਆਪਣੇ ਆਪਣੇ ਧਰਮ ਅਨੁਸਾਰ ਗੁਰੂ ਜੀ ਦੀਆਂ ਅੰਤਿਮ ਰਸਮਾਂ ਕਰਨ ਬਾਰੇ ਬਹਿਸ ਛਿੜ ਪਈ। ਜਿੱਥੇ ਸਿੱਖ ਸੰਗਤ ਕਹਿੰਦੀ ਸੀ ਕਿ ਅਸੀਂ ਗੁਰੂ ਜੀ ਦੇ ਸਰੀਰ ਦਾ ਸਸਕਾਰ ਕਰਨਾ ਹੈ, ਉੱਥੇ ਹੀ ਮੁਸਲਮਾਨ ਕਹਿੰਦੇ ਸੀ ਕਿ ਅਸੀਂ ਆਪਣੀ ਰੀਤੀ ਅਨੁਸਾਰ ਉਹਨਾਂ ਦੇ ਸਰੀਰ ਨੂੰ ਦਫਨ ਕਰਨਾ ਹੈ। ਅਜੇ ਦੋਵੇਂ ਧਿਰਾਂ ਵਿੱਚ ਬਹਿਸ ਚੱਲ ਹੀ ਰਹੀ ਸੀ ਕਿ ਇੱਕ ਸੰਤ ਜੋ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਹੋਇਆ ਸੀ, ਨੇ ਸਲਾਹ ਦਿੱਤੀ ਕਿ ਤੁਸੀਂ ਪਹਿਲਾਂ ਚਾਦਰ ਦੇ ਥੱਲੇ ਵੇਖ ਲਓ ਕਿ ਗੁਰੂ ਜੀ ਦਾ ਸਰੀਰ ਚਾਦਰ ਦੇ ਥੱਲੇ ਹੈ ਵੀ ਹੈ ਕਿ ਨਹੀਂ।
ਸੰਤ ਦੀ ਸਲਾਹ ਮੰਨਦਿਆਂ ਦੋਵਾਂ ਧਿਰਾਂ ਨੇ ਰਜ਼ਾਮੰਦੀ ਨਾਲ ਜਦ ਚਾਦਰ ਚੁੱਕ ਕੇ ਵੇਖਿਆ ਤਾਂ ਥੱਲੇ ਕੁਝ ਫੁੱਲ ਹੀ ਪਏ ਹੋਏ ਸਨ। ਇਸ ਤਰ੍ਹਾਂ ਝਗੜਾ ਕਰਨ ਵਾਲਿਆਂ ਦੀ ਤਸੱਲੀ ਹੋ ਗਈ। ਗੁਰੂ ਜੀ ਦਾ ਸਰੀਰ ਜੋ ਪੰਜ ਤੱਤਾਂ ਦਾ ਬਣਿਆ ਹੋਇਆ ਸੀ, ਉਹਨਾਂ ਵਿੱਚ ਹੀ ਵਾਪਸ ਸਮਾ ਚੁੱਕਾ ਸੀ। ਇਸ ਤਰ੍ਹਾਂ ਝਗੜਾ ਕਰਨ ਵਾਲੇ ਸਿੱਖਾਂ ਤੇ ਮੁਸਲਮਾਨਾਂ ਨੇ ਆਪਸ ਵਿੱਚ ਅੱਧੇ ਅੱਧੇ ਫੁੱਲ ਵੰਡ ਲਏ ਅਤੇ ਚਾਦਰ ਦੇ ਵੀ ਦੋ ਬਰਾਬਰ ਹਿੱਸੇ ਕਰ ਲਏ। ਸਿੱਖਾਂ ਨੇ ਆਪਣੇ ਹਿੱਸੇ ਦੇ ਫੁੱਲ ਤੇ ਚਾਦਰ ਦਾ ਸਸਕਾਰ ਕਰਕੇ ਕੁਝ ਸਮੇਂ ਬਾਅਦ ਉਸ ਥਾਂ ਉੱਤੇ ਸਮਾਧ ਬਣਾ ਦਿੱਤੀ ਅਤੇ ਮੁਸਲਮਾਨਾਂ ਨੇ ਆਪਣੇ ਹਿੱਸੇ ਦੇ ਫੁੱਲਾਂ ਤੇ ਚਾਦਰ ਨੂੰ ਦਫਨਾ ਕੇ ਉੱਪਰ ਕਬਰ ਬਣਾ ਦਿੱਤੀ। ਦੋਵਾਂ ਧਿਰਾਂ ਨੇ ਇਸ ਤਰ੍ਹਾਂ ਬਣਾਈਆਂ ਯਾਦਗਾਰਾਂ ਨੂੰ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਗੁਰੂ ਜੀ ਸਾਰੀ ਉਮਰ ਵਰਜਦੇ ਰਹੇ ਸਨ। ਅਜਿਹਾ ਕਰਮ ਕਾਂਡ ਗੁਰੂ ਜੀ ਦੀਆਂ ਸਿੱਖਿਆਵਾਂ ਦੇ ਉਲਟ ਕੀਤਾ ਜਾ ਰਿਹਾ ਸੀ। ਰੱਬ ਦਾ ਭਾਣਾ, ਦਰਿਆ ਰਾਵੀ ਦਾ ਪਾਣੀ ਇੱਕ ਵਾਰ ਇੰਨਾ ਚੜ੍ਹ ਗਿਆ ਕਿ ਉਹ ਦੋਵਾਂ ਯਾਦਗਾਰਾਂ ਨੂੰ ਰੋੜ੍ਹ ਕੇ ਲੈ ਗਿਆ। ਸੋ ਸਾਧ ਸੰਗਤ ਜੀ, ਇਹ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸਾਖੀ, ਜੋ ਇੱਥੇ ਹੀ ਸਮਾਪਤ ਹੁੰਦੀ ਹੈ। ਤੁਸੀਂ ਇਸ ਸਾਖੀ ਨੂੰ ਬਹੁਤ ਪਿਆਰ ਦਿੱਤਾ। ਆਸ ਹੈ ਕਿ ਇਹ ਸਾਖੀ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਸਾਧ ਸੰਗਤ ਜੀ, ਜਲਦੀ ਹੀ ਇੱਕ ਨਵੀਂ ਸਾਖੀ ਨਾਲ ਮਿਲਦੇ ਹਾਂ। ਤਦ ਵਾਸਤੇ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।